Coming sir, आइए।
IPS है।
आइए सर, आइए आइए आइए, आपका स्वागत है सिकंदरा थाना में, आइए।
ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਜੋ ਵਰਦੀਧਾਰੀ ਵਿਅਕਤੀ ਤੁਹਾਨੂੰ ਦਿਖ ਰਿਹਾ, ਇਹ ਵਰਦੀ ਪਾ ਕੇ IPS ਅਫਸਰ ਦੀ ਵਰਦੀ ਪਾ ਕੇ ਸ਼ਹਿਰ ਦੇ ਵਿੱਚ ਘੁੰਮ ਰਿਹਾ ਸੀ। ਸਾਰਿਆਂ ਨੂੰ ਇਹੀ ਭੁਲੇਖਾ ਪੈ ਰਿਹਾ ਸੀ ਕੋਈ ਵੱਡਾ ਨਵਾਂ ਅਫਸਰ ਸ਼ਹਿਰ ਦੇ ਵਿੱਚ ਆਇਆ ਜੋ ਕਿ ਸ਼ਹਿਰ ਦਾ ਜਾਇਜ਼ਾ ਲੈ ਰਿਹਾ। ਤਾਂ ਦੱਸ ਦਈਏ, ਇਹ ਕੋਈ IPS ਅਫਸਰ ਨਹੀਂ, ਸਗੋਂ ਫਰਜ਼ੀ IPS ਅਫਸਰ ਬਣ ਕੇ ਸ਼ਹਿਰ 'ਚ ਘੁੰਮ ਰਿਹਾ ਸੀ। ਇਸ ਗੱਲ ਦਾ ਉਦੋਂ ਪਤਾ ਲੱਗਿਆ ਜਦੋਂ ਬਿਹਾਰ ਦੀ ਜਮਈ ਥਾਣੇ ਦੀ ਪੁਲਿਸ ਨੇ ਇਸ ਫਰਜ਼ੀ IPS ਅਫਸਰ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਦੇ ਕੋਲੋਂ ਇੱਕ ਪਿਸਟਲ ਵੀ ਬਰਾਮਦ ਕੀਤਾ ਗਿਆ ਤੇ ਇਸ ਦੇ ਨਾਲ ਹੀ ਕਈ ਦਸਤਾਵੇਜ਼ ਵੀ ਬਰਾਮਦ ਹੋਏ ਹਨ। ਤਾਂ ਦੱਸ ਦਈਏ ਕਿ ਫੜੇ ਗਏ ਵਿਅਕਤੀ ਦੀ ਪਹਿਚਾਣ ਮਿਥਲੇਸ਼ ਮਾਝੀ, ਉਮਰ 18 ਸਾਲ, ਪੁੱਤਰ ਭਾਗਲੂ ਮਾਝੀ ਵਜੋਂ ਹੋਈ ਹੈ। ਉਸ ਦਾ ਕਹਿਣਾ ਹੈ ਕਿ ਮੈਂ 2 ਲੱਖ ਰੁਪਏ ਦੇ ਕੇ IPS ਅਫਸਰ ਬਣਿਆ ਹਾਂ। ਤਾਂ ਦੱਸ ਦਈਏ ਕਿ ਖਹਿਰਾ ਥਾਣਾ ਦੇ ਖੇਤਰ ਦੇ ਰਹਿਣ ਵਾਲੇ ਮਨੋਜ ਨੇ ਇਸ ਨੂੰ ਵਰਦੀ ਦਿੱਤੀ ਸੀ ਤੇ ਪਿਸਤੌਲ ਦਿੰਦੇ ਸਮੇਂ ਕਿਹਾ ਸੀ ਕਿ ਇਸ ਪਿਸਤੌਲ ਨੂੰ ਸੁਰੱਖਿਅਤ ਰੱਖਣਾ। ਇਹ ਗੱਲ ਪੁਲਿਸ ਨੂੰ ਮਿਥਲੇਸ਼ ਨੇ ਦੱਸੀ ਹੈ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ IPS ਦੀ ਵਰਦੀ ਪਾ ਕੇ ਮਿਥਲੇਸ਼ ਸਿਕੰਦਰਾਬਾਦ ਥਾਣਾ ਦੇ ਖੇਤਰ 'ਚ ਚੌਂਕ ਤੇ ਖੜਾ ਰਸਗੁੱਲੇ ਖਾ ਰਿਹਾ ਸੀ। ਇਸੇ ਦੌਰਾਨ ਉੱਥੋਂ ਲੰਘ ਰਹੀ ਪੁਲਿਸ ਟੀਮ ਨੂੰ ਜਦੋਂ ਮਿਥਲੇਸ਼ ਤੇ ਸ਼ੱਕ ਹੋਇਆ ਤਾਂ ਜਦੋਂ ਉਹਨਾਂ ਨੇ ਮਿਥਲੇਸ਼ ਤੋਂ ਪੁੱਛਗਿੱਛ ਕੀਤੀ ਤਾਂ ਉਸਨੇ ਆਪਣੇ ਆਪ ਨੂੰ IPS ਅਫਸਰ ਦੱਸਿਆ। ਇਸੇ ਦੌਰਾਨ ਹੀ ਪੁਲਿਸ ਦੇ ਕੰਨ ਖੜੇ ਹੋ ਗਏ ਤਾਂ ਉਹਨਾਂ ਨੇ ਮਿਥਲੇਸ਼ ਨੂੰ ਹਿਰਾਸਤ ਵਿੱਚ ਲੈ ਕੇ ਥਾਣੇ ਲੈ ਆਂਦਾ। ਜਦੋਂ ਮਿਥਲੇਸ਼ ਨੂੰ ਪੁੱਛਿਆ ਕਿ ਉਸ ਦੀ ਡਿਊਟੀ ਕਿੱਥੇ ਹੈ ਤਾਂ ਅੱਗਿਓਂ ਮਿਥਲੇਸ਼ ਦੀ ਬੋਲਚੀ ਬੰਦ ਹੋ ਗਈ। ਉਸਨੇ ਕਿਹਾ, ਮੈਨੂੰ ਕੁਝ ਨਹੀਂ ਪਤਾ। ਤਾਂ ਦੱਸ ਦਈਏ ਕਿ ਫਰਜ਼ੀ ਅਧਿਕਾਰੀ ਮਿਥਲੇਸ਼ ਨੇ ਦੱਸਿਆ ਕਿ ਉਹ ਕੁਝ ਮਹੀਨੇ ਪਹਿਲਾਂ ਉਸ ਦੀ ਮੁਲਾਕਾਤ ਖਹਿਰਾ ਥਾਣਾ ਦੇ ਖੇਤਰ ਰਹਿਣ ਵਾਲੇ ਮਨੋਜ ਸਿੰਘ ਦੇ ਨਾਲ ਹੋਈ ਸੀ ਤੇ ਉਸਨੇ 2 ਲੱਖ ਰੁਪਏ ਲੈ ਕੇ ਮਨੋਜ ਨੂੰ IPS ਅਫਸਰ ਵਾਲੀ ਵਰਦੀ ਪਵਾ ਦਿੱਤੀ ਅਤੇ ਇੱਕ ਪਿਸਟਲ ਵੀ ਫੜਾ ਦਿੱਤਾ। ਮਿਥਲੇਸ਼ ਨੇ ਦੱਸਿਆ ਕਿ 4 ਅਗਸਤ ਨੂੰ ਮਨੋਜ ਨੂੰ 2 ਲੱਖ ਰੁਪਏ ਦਿੱਤੇ ਸਨ ਤੇ ਉਸਨੇ ਮੈਨੂੰ ਵਰਦੀ ਦੇ ਦਿੱਤੀ ਤੇ ਇੱਕ ਪਿਸਟਲ ਦੇ ਦਿੱਤਾ, ਕਿਹਾ ਕਿ ਹੁਣ ਤੂੰ ਪੁਲਿਸ ਮੁਲਾਜ਼ਮ ਬਣ ਚੁੱਕਿਆ ਹੈ। ਮਿਥਲੇਸ਼ ਮਾਝੀ ਨੇ ਦੱਸਿਆ ਕਿ ਉਸਨੇ ਮੈਨੂੰ ਇਹ ਵਰਦੀ ਖਹਿਰਾ ਚੌਂਕ ਸਥਿਤ ਸਰਕਾਰੀ ਸਕੂਲ ਦੇ ਨੇੜੇ ਦਿੱਤੀ ਸੀ ਅਤੇ ਫਿਰ ਘਰ ਜਾਣ ਲਈ ਕਿਹਾ ਅਤੇ ਉਹ ਹੋਰ ਵੀ 30,000 ਰੁਪਏ ਮੰਗ ਰਿਹਾ ਸੀ, ਜਦਕਿ ਮੈਂ ਉਸ ਨੂੰ ਪਹਿਲਾਂ ਹੀ 2 ਲੱਖ ਰੁਪਏ ਦੇ ਚੁੱਕਿਆ ਸੀ। ਇਹ ਗੱਲ ਮਿਥਲੇਸ਼ ਦੇ ਵੱਲੋਂ ਕਹੀ ਗਈ ਹੈ। ਅੱਜ ਸਵੇਰੇ ਉਹ ਜਦੋਂ ਚੌਂਕ ਤੇ ਖੜਾ ਰਸਗੁੱਲੇ ਖਾ ਰਿਹਾ ਸੀ ਤਾਂ ਇਸੇ ਦੌਰਾਨ ਹੀ ਸ਼ੱਕ ਪੈਣ ਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਮਿਥਲੇਸ਼ ਨੂੰ ਵਰਦੀ ਵਿੱਚ ਦੇਖ ਕੇ ਪਿੰਡ ਵਾਸੀਆਂ ਅਤੇ ਆਂਢੀਆਂ ਗੁਆਂਢੀਆਂ ਤੇ ਇਲਾਕੇ ਦੇ ਲੋਕਾਂ ਨੇ ਵਧਾਈਆਂ ਤੱਕ ਵੀ ਦੇ ਦਿੱਤੀਆਂ ਸਨ। ਦੱਸਿਆ ਜਾ ਰਿਹਾ ਹੈ ਕਿ ਫਰਜ਼ੀ IPS ਅਫਸਰ ਮਿਥਲੇਸ਼ ਦੀ ਮਾਂ ਪਿੰਕੀ ਦੇਵੀ ਨੇ ਦੱਸਿਆ ਕਿ ਅਸੀਂ ਲਖੀਸਰੀਏ ਦੇ ਵਾਸੀ ਹਾਂ। ਮਥਲੇਸ਼ ਦਾ ਪਿਤਾ ਭਾਗਲੂ ਮਾਝੀ ਉਸੇ ਹੀ ਪਿੰਡ ਦੇ ਵਿੱਚ ਇੱਟਾਂ ਦੇ ਭੱਠੇ ਤੇ ਮਜ਼ਦੂਰ ਵਜੋਂ ਕੰਮ ਕਰਦਾ। ਉਸ ਦੇ ਲੜਕੇ ਮਥਲੇਸ਼ ਦਾ ਵਿਆਹ 4 ਮਹੀਨੇ ਪਹਿਲਾਂ ਜਮਈ ਦੇ ਖਹਿਰਾ ਬਲਾਕ ਅਧੀਨ ਪੈਂਦੇ ਪਿੰਡ ਦਲੀਪ ਵਿੱਚ ਹੋਇਆ ਏ। ਉਹ ਪਿਛਲੇ 2 ਸਾਲਾਂ ਤੋਂ ਜਮਈ ਦੇ ਤਾਜਪੁਰ ਸਥਿਤ ਵਿੱਚ ਆਪਣੀ ਨਾਨੀ ਦੇ ਘਰ ਰਹਿ ਰਿਹਾ ਸੀ। ਵੀਰਵਾਰ ਨੂੰ ਉਹ ਪੁਲਿਸ ਦੀ ਵਰਦੀ ਪਾ ਕੇ ਆਪਣੇ ਪਿੰਡ ਗੋਵਰਧਨ ਬੀਗਾ ਧੀਰਾ ਆਇਆ ਸੀ। ਉਹਨਾਂ ਕਿਹਾ ਕਿ ਉਸਨੇ ਦੱਸਿਆ ਕਿ ਮੈਂ IPS ਅਫਸਰ ਬਣ ਗਿਆ ਤੇ 2 ਲੱਖ ਰੁਪਏ ਮੈਂ ਮਨੋਜ ਨੂੰ ਦਿੱਤੇ ਤੇ ਉਸਨੇ ਮੈਨੂੰ ਵਰਦੀ ਦਿੱਤੀ। ਇਸ ਤੋਂ ਬਾਅਦ ਉਹ ਵਰਦੀ ਪਾ ਕੇ ਪੂਰੇ ਪਿੰਡ ਵਿੱਚ ਘੁੰਮਦਾ ਰਿਹਾ। ਪਿੰਡ ਵਾਸੀਆਂ ਨੇ ਉਹਨਾਂ ਨੂੰ ਵਧਾਈ ਦਿੱਤੀ, ਪਰ ਕੁਝ ਲੋਕਾਂ ਨੂੰ ਸ਼ੱਕ ਹੋ ਰਿਹਾ ਸੀ ਤੇ ਉਹ 2-3 ਦਿਨਾਂ ਵਿੱਚ IPS ਅਫਸਰ ਕਿਵੇਂ ਬਣ ਗਿਆ। ਉਹ ਸ਼ੁੱਕਰਵਾਰ ਸਵੇਰੇ ਸਿਕੰਦਰਾ ਵੱਲ ਜਾ ਰਿਹਾ ਸੀ, ਉਦੋਂ ਪੁਲਿਸ ਨੂੰ ਸ਼ੱਕ ਹੋਇਆ ਤਾਂ ਫਰਜ਼ੀ IPS ਦੀ ਮਾਂ ਨੇ ਦੱਸਿਆ ਕਿ ਉਸ ਦਾ ਬੇਟਾ ਮਥਲੇਸ਼ ਅਜੇ ਪੜ੍ਹ ਰਿਹਾ ਏ। ਇਸ ਪੂਰੇ ਮਾਮਲੇ ਸੰਬੰਧੀ ਥਾਣਾ ਸਦਰ ਦੇ SDPO Satish ਸੁਮਨ ਨੇ ਦੱਸਿਆ ਕਿ ਪੁਲਿਸ ਦੀ ਵਰਦੀ ਵਿੱਚ ਇੱਕ ਨੌਜਵਾਨ ਨੂੰ ਸਿਕੰਦਰਾ ਥਾਣੇ ਖੇਤਰ ਤੋਂ ਕਾਬੂ ਕੀਤਾ ਗਿਆ। ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਨੌਜਵਾਨ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਹੀ ਪੂਰੀ ਜਾਣਕਾਰੀ ਦੇ ਦਿੱਤੀ ਜਾਵੇਗੀ।
मिथिलेश कुमार, पिता का नाम?
बबलू मांझी।
घर कहाँ है?
गोवर्धन में।
कौन सा थाना है?
हलसी।
हलसी। कहाँ ये वर्दी कहाँ तुमको मिली?
खैरा मिला।
खैरा में मिली।
हाँ।
क्या मामला, कौन दिया?
और मनोज सिंह नाम है।
क्या बोला?
कि 2 लाख रुपया दो, हम तुमको ये नौकरी दिलवा देंगे।
अच्छा, तो 2 लाख रुपया तुम दे दिया?
अच्छा। हाँ, दे दिए।
कब?
एक महीना हो गया, 4 तारीख को।
एक महीना पहले?
हाँ, एक महीना पहले 4 तारीख को दिया था।
ठीक है, तो ये वर्दी आज तुमको कहाँ दिया?
ये खैरा में दिया था।
कब?
आज सुबह 4 बजे।
कहाँ पे, घर पे?
नहीं, खैरा चौक है, वहाँ सरकारी स्कूल है, वहीं पर हम।